Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 401 ਤੋਂ ਲੈ ਕੇ 402 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਘਰ ਨੌਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵੋ ਚਿਤਵ ਸਰਬ ਸੁਖ ਪਾਵੋ, ਆਗੈ ਪਾਵੋ ਕੇ ਨਾ ਪਾਵੋ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵੋ। ਹਉ ਮਾਂਗੋ ਆਨ ਲਜਾਵੋ। ਸਗਲ ਛਤਰਪਤ ਏਕੋ ਠਾਕੁਰ, ਕੌਣ ਸਮਸਰ ਲਾਵੋ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਆਪਣੇ ਚਿੱਤ ਦੇ ਵਿੱਚ ਉਸ ਪਰਮਾਤਮਾ ਦਾ ਸਿਮਰਨ ਕਰਦਾ। ਸਿਮਰਨ ਕਰਦਾ ਇਸ ਲਈ ਕਿ ਮੈਂ ਸਾਰੇ ਸੁੱਖ ਮੈਨੂੰ ਮਿਲ ਜਾਣ। ਫਿਰ ਕਹਿੰਦੇ ਇਹ ਚਿਤਵਨੀਆਂ ਚਿਤਵਨ ਕਰਕੇ ਮੈਂ ਅੱਗੇ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਕਿ ਨਹੀਂ ਲੱਗਦਾ, ਮੈਨੂੰ ਇਹ ਨਹੀਂ ਕਹਿੰਦੇ ਪਤਾ। ਪਰ ਕਹਿੰਦੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਉਹ ਇੱਕ ਹੀ ਹੈ, ਹੋਰ ਕਹਿੰਦੇ ਕਿਹਦੇ ਕੋਲ ਜਾ ਕੇ ਦਾਤ ਮੰਗੀਏ? ਕਹਿੰਦੇ ਜੇ ਉਹਨੂੰ ਛੱਡ ਕੇ ਕਿਸੇ ਹੋਰ ਕੋਲੋਂ ਦਾਤ ਮੰਗਦੇ ਆ ਤਾਂ ਕਹਿੰਦੇ ਸ਼ਰਮ ਆਉਂਦੀ ਆ, ਕਿਉਂਕਿ ਦਾਤਾ ਉਹੀ ਆ ਦੇਣ ਵਾਲਾ। ਫਿਰ ਕਹਿੰਦੇ ਸਾਰੇ ਸੰਸਾਰ ਦੇ ਉੱਪਰ ਉਹੀ ਸਾਡੇ ਉੱਪਰ ਛਤਰਪਤ ਰਾਜਾ ਹੈ, ਉਹਦੇ ਬਰਾਬਰ ਦਾ ਕਹਿੰਦੇ ਹੋਰ ਸੰਸਾਰ 'ਚ ਕੋਈ ਹੈ ਨਹੀਂ ਗਾ। ਫਿਰ ਮੰਗੀਏ ਤਾਂ ਉਹਦੇ ਕੋਲੋਂ ਹੀ ਮੰਗੀਏ ਨਾ, ਜਿਹਦੇ ਕੋਲੋਂ ਸਾਰੇ ਮੰਗਦੇ ਨੇ। ਊਠੋ ਬੈਸੋ ਰਹਿ ਵੀ ਨ ਸਾਕੋ, ਦਰਸ਼ਨ ਖੋਜ ਖੁਜਾਵੋ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ, ਸਨਾਤਨ ਸਨਤ ਕੁਮਾਰ, ਤਿਨ ਕੋ ਮਹਿਲ ਦੁਲ ਪਾਵੋ। ਕਹਿੰਦੇ ਉੱਠਦਿਆਂ ਬੈਠਦਿਆਂ ਕਹਿੰਦੇ ਵੀ ਮੈਨੂੰ ਪਰਮਾਤਮਾ ਦੇ ਦਰਸ਼ਨ ਤੋਂ ਬਿਨਾਂ ਚੈਨ ਨਹੀਂ ਹੈ। ਕਹਿੰਦੇ ਮੈਂ ਪਰਮਾਤਮਾ ਦਾ ਦਰਸ਼ਨ ਲੱਭਦਾ ਫਿਰਦਾ। ਕਹਿੰਦੇ ਜੀਵ, ਆਮ ਜੀਵ ਦੀ ਕਹਿੰਦੇ ਕੀ ਗੱਲ ਕਰੀਏ, ਕਹਿੰਦੇ ਬ੍ਰਹਮਾ ਤੇ ਬ੍ਰਹਮਾ ਦੇ ਪੁੱਤਰ ਕਹਿੰਦੇ ਸਾਰੇ ਕਹਿੰਦੇ ਉਹ ਪਰਮਾਤਮਾ ਦਾ ਮਹਿਲ ਨਹੀਂ ਲੱਭ ਸਕੇ, ਆਮ ਜੀਵ ਦੀ ਤਾਂ ਕਹਿੰਦੇ ਗੱਲ ਹੀ ਕੀ ਕਰੀਏ। ਅਗੰਮ ਅਗੰਮ ਅਗਾਧ ਬੋਧ, ਕੀਮਤ ਪਰੈ ਨ ਪਾਵੋ। ਤਾਕੀ ਸਰਣ ਸਤਪੁਰਖ ਕੀ, ਸਤਿਗੁਰ ਪੁਰਖ ਧਿਆਵੋ।
ਕਹਿੰਦੇ ਉਹ ਪਰਮਾਤਮਾ ਸਾਡੀ ਪਹੁੰਚ ਤੋਂ ਬਾਹਰ ਆ, ਸਾਡੀ ਕਹਿੰਦੇ ਸੋਚ ਤੋਂ ਬਾਹਰ ਆ। ਕਹਿੰਦੇ ਉਹਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਕਹਿੰਦੇ ਅਸੀਂ ਤਾਂ ਸੱਚੇ ਪੁਰਖ ਦੀ ਕਹਿੰਦੇ ਗੁਰੂ ਦੀ ਕਹਿੰਦੇ ਸ਼ਰਨ ਤੱਕੀ ਆ, ਤੇ ਗੁਰੂ ਦੀ ਸ਼ਰਨ ਦੇ ਵਿੱਚ ਰਹਿ ਕੇ ਹੀ ਕਹਿੰਦੇ ਉਹਦਾ ਨਾਮ ਧਿਆਇਆ ਜਾ ਸਕਦਾ। ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ, ਕਾਟਿਓ ਬੰਦ ਗਰਾਵੋ। ਕਹੁ ਨਾਨਕ ਜੋ ਸਾਧ ਸੰਗ ਪਾਇਓ, ਤੋ ਫਿਰ ਜਨਮ ਨ ਆਵੋ। ਕਹਿੰਦੇ ਜਦੋਂ ਪਰਮੇਸ਼ਰ ਆਪ ਦਿਆਲ ਹੁੰਦੇ ਨੇ, ਫੇਰ ਕਹਿੰਦੇ ਉਹ ਜੀਵ ਦੇ ਕਹਿੰਦੇ ਵਿਕਾਰਾਂ ਦੇ ਬੰਧਨ ਕੱਟ ਦਿੰਦੇ ਨੇ। ਕਹਿੰਦੇ ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਕਹਿੰਦੇ ਸਤ ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਤਾਂ ਉਹਨਾਂ ਦਾ ਜਨਮ ਮਰਨ ਦਾ ਚੱਕਰ ਕੱਟ ਹੋ ਜਾਂਦਾ। ਆਸਾ ਮਹੱਲਾ ਪੰਜਵਾਂ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਸੰਗ ਚਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਉਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੈ ਦਿਓ, ਮੈਂ ਇਹੋ ਆਧਾਰੀ। ਰਹਾਉ। ਕਹਿੰਦੇ ਉਸ ਪਰਮਾਤਮਾ ਦਾ ਕਹਿੰਦੇ ਨਾਮ ਜਪੋ, ਕਹਿੰਦੇ ਉਹਦਾ ਸਿਮਰਨ ਕਰੋ, ਕਹਿੰਦੇ ਉਹਦੇ ਗੁਣ ਅੰਦਰ ਜਾਂਦਿਆਂ ਬਾਹਰ ਜਾਂਦਿਆਂ, ਮਤਲਬ ਜੀਵਨ ਦੇ ਹਰ ਕਰਮ ਦੇ ਵਿੱਚ ਉਹਦਾ ਨਾਮ ਜਪੋ, ਉਹਦੇ ਗੁਣ ਗਾਵੋ। ਕਹਿੰਦੇ ਪਰਮੇਸ਼ਰ ਨੇ ਇਹ ਕਹਿੰਦੇ ਜੋ ਪਰਮਾਤਮਾ ਨੇ ਆਪ ਦਾ ਨਾਮ ਦਿੱਤਾ ਮੇਰੇ ਵਰਤਣ ਲਈ, ਕਹਿੰਦੇ ਇਹ ਮੈਨੂੰ ਜੀਵਨ ਦੇ ਵਿੱਚ ਖਰਚ ਕਰਨ ਦੇ ਲਈ ਜਿਵੇਂ ਕਹਿ ਦੋ ਕਿ ਵੀ ਤੋਸਾ ਖਜ਼ਾਨਾ ਦਿੱਤਾ ਹੈ। ਕਹਿੰਦੇ ਜੀਵਨ ਦੇ ਵਿੱਚ ਕਹਿੰਦੇ ਮੈਨੂੰ ਆਪਣਾ ਨਾਮ ਦੇ ਕੇ ਵਰਤਨ ਵਿਵਹਾਰ ਲਈ, ਜੀਵਨ ਦੇ ਖਰਚ ਲਈ ਇਹ ਮੈਨੂੰ ਖਜ਼ਾਨਾ ਦਿੱਤਾ ਪਰਮਾਤਮਾ ਨੇ। ਕਹਿੰਦੇ ਹੁਣ ਕਹਿੰਦੇ ਮੈਂ ਹੋਰ ਉਹਦੇ ਨਾਮ ਤੋਂ ਬਿਨਾਂ ਸਭ ਕੁਛ ਵਿਸਾਰ ਦਿੱਤਾ। ਕਹਿੰਦੇ ਜਦੋਂ ਗੁਰੂ ਨੇ ਮੈਨੂੰ ਇਹ ਨਾਮ ਦਿੱਤਾ, ਕਹਿੰਦੇ ਨਾਮ ਦਾਨ, ਕਹਿੰਦੇ ਇਹ ਮੇਰੇ ਜੀਵਨ ਦਾ ਆਧਾਰ ਬਣ ਗਿਆ। ਕਹਿੰਦੇ ਦੂਖਨ ਗਾਵੋ ਸੁਖ ਵੀ ਗਾਵੋ, ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਮੋਰੀ ਤਿਸਾ ਬੁਝਾਰੀ।
ਕਹਿੰਦੇ ਹੁਣ ਮੈਂ ਇਹ ਦੁੱਖ ਹੋਵੇ ਸੁੱਖ ਹੋਵੇ, ਜੀਵਨ ਦੇ ਹਰ ਇੱਕ ਮਾਰਗ ਤੇ ਕਹਿੰਦੇ ਮੈਂ ਉਸ ਪਰਮੇਸ਼ਰ ਦਾ ਨਾਮ ਜਪਦਾ ਹਾਂ। ਜਦੋਂ ਤੋਂ ਕਹਿੰਦੇ ਗੁਰੂ ਨੇ ਮੈਨੂੰ ਪਰਮਾਤਮਾ ਦਾ ਨਾਮ ਦਾਨ ਦਿੱਤਾ, ਕਹਿੰਦੇ ਮੇਰੀ ਮਾਇਆ ਦੀ ਤ੍ਰਿਸ਼ਨਾ ਬੁਝ ਗਈ ਹੈ। ਕਹਿੰਦੇ ਦਿਨ ਵੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਸਤ ਸੰਗਤ ਮਹਿ ਵਿਸਾਸ ਹੋਏ, ਹਰ ਜੀਵਤ ਮਰਤ ਸੰਗਾਰੀ। ਕਹਿੰਦੇ ਦਿਨ ਰਾਤ ਹਰ ਇੱਕ ਸਾਸ ਸਾਸ ਦੇ ਨਾਲ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪੋ। ਕਹਿੰਦੇ ਸਤ ਸੰਗਤ ਦੇ ਵਿੱਚ ਜਾਇਆਂ, ਗੁਰੂ ਦੀ ਸ਼ਰਨ ਲਿਆਂ, ਇਹ ਵਿਸ਼ਵਾਸ ਹੁੰਦਾ ਕਿ ਉਹ ਪਰਮਾਤਮਾ ਮਰਨ ਜਨਮ ਹਰ ਇੱਕ ਸਮੇਂ ਤੇ ਸਾਡੇ ਨਾਲ ਆ। ਜੀਵਨ ਦੇ ਸਾਰੇ ਸਮੇਂ ਉਹ ਪਰਮਾਤਮਾ ਸਾਡੇ ਅੰਗ ਸੰਗ ਹੈ। ਜਨ ਨਾਨਕ ਕੋ ਇਹ ਦਾਨ ਦੇਹੋ ਪ੍ਰਭ, ਪਾਵੋ ਸੰਤ ਰੇਨ ਉਰ ਧਾਰੀ। ਸਰਵਨੀ ਕਥਾ ਨੈਣ ਦਰਸ ਪੇਖੋਂ, ਮਸਤਕ ਗੁਰ ਚਰਨਾਰੀ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਆਪਣੇ ਦਾਸ ਨਾਨਕ ਨੂੰ ਵੀ ਇਹ ਦਾਨ ਦਿਓ ਕਿ ਉਹਨੂੰ ਤੇਰੇ ਸੰਤਾਂ ਦੀ ਚਰਨ ਧੂੜ ਮਿਲੇ, ਉਹ ਤੇਰਾ ਨਾਮ ਹਿਰਦੇ ਵਿੱਚ ਵਸਾ ਕੇ ਰੱਖੇ, ਤੇਰੇ ਨਾਮ ਨੂੰ ਸੁਣੇ, ਤੇਰੀ ਕਥਾ ਨੂੰ ਸੁਣੇ, ਤੇਰਾ ਦਰਸ਼ਨ ਅੱਖਾਂ ਨਾਲ ਦੇਖੇ ਤੇ ਉਹਦੇ ਮਸਤਕ ਹਮੇਸ਼ਾ ਗੁਰੂ ਦੇ ਚਰਨਾਂ ਵਿੱਚ ਟਿਕੇ ਰਹਿਣ। Waheguru Ji, Waheguru Ji. ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸਨੋ ਤੂੰ ਅਸਥਿਰ ਕਰ ਮਾਨੈ, ਤੇ ਪਾਹੁਨ ਦੋ ਦਾਹਾ। ਪੁੱਤਰ ਕਲਤਰ ਗ੍ਰਹਿ ਸਗਲ ਸਮਗਰੀ, ਸਭ ਮਿਥਿਆ ਅਸਨਾਹਾ। ਰੇ ਮਨ ਕਿਆ ਕਰੇ ਹੈ ਹਾ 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 ਹਾ। ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ, ਇਕ RAM ਭਜਨ ਲੈ ਲਾਹਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਇਸ ਸੰਸਾਰ ਦੇ ਪਦਾਰਥਾਂ ਨੂੰ, ਸੰਸਾਰ ਨੂੰ ਜਿਹਨੂੰ ਤੂੰ ਸੱਚ ਸਮਝਿਆ ਹੈ ਕਿ ਹਮੇਸ਼ਾ ਰਹਿਣ ਵਾਲਾ ਹੈ, ਕਹਿੰਦੇ ਇਹ ਤਾਂ ਸਭ ਕੁਝ 2 ਦਿਨਾਂ ਦਾ ਪ੍ਰਾਹੁਣਾ ਹੈ। ਕਹਿੰਦੇ ਪੁੱਤਰ, ਇਸਤਰੀ, ਸਭ ਘਰ-ਬਾਰ, ਸਭ ਪਦਾਰਥ, ਕਹਿੰਦੇ ਇਹਨਾਂ ਦੇ ਨਾਲ ਜੋ ਪ੍ਰੇਮ ਹੈ ਉਹ ਝੂਠਾ ਹੈ, ਕਿਉਂਕਿ ਚੀਜ਼ਾਂ ਝੂਠੀਆਂ ਨੇ ਸਾਰੀਆਂ। ਕਹਿੰਦੇ ਕਿਉਂ ਤੂੰ ਇਸ ਜਗਤ ਦੇ ਪਦਾਰਥਾਂ ਨੂੰ ਦੇਖ ਕੇ ਇਹਨਾਂ ਨੂੰ ਭੋਗਣ ਦੇ ਵਿੱਚ ਖੁਸ਼ ਹੋਇਆ ਫਿਰਦਾ ਹੈ। ਕਹਿੰਦੇ ਕਹਿੰਦੇ ਇਹ ਤਾਂ ਜਿਸ ਤਰ੍ਹਾਂ ਧੂੰਆਂ ਦਾ ਬੱਦਲ ਹੁੰਦਾ, ਇਸ ਤਰ੍ਹਾਂ ਕਹਿੰਦੇ ਹਰ ਚੰਦੌਰੀ ਹੈ। ਕਹਿੰਦੇ ਇਹ ਤੇ ਜੋ ਦਿਸ ਰਿਹਾ ਹੈ ਉਹ ਅਸਲ 'ਚ ਸੱਚ ਹੈ ਨਹੀਂ ਹੈ। ਕਹਿੰਦੇ ਇੱਕ ਪਰਮਾਤਮਾ ਦੀ ਬੰਦਗੀ ਦਾ ਤੂੰ ਲਾਭ ਲੈ ਲਾ ਕਿ ਮਨੁੱਖਾ ਜੀਵਨ ਮਿਲਿਆ। ਜੈਸੇ ਬਸਤਰ ਦੇਹ ਓਢਾਨੇ, ਦਿਨ ਦੋਇ ਚਾਰ ਪੁਰਾਹਾ। ਭੀਤ ਉਪਰੈ ਕੇਤ ਕਤਾਈਐ, ਅੰਤ ਔਰ ਕੋ ਆਹਾ। ਕਹਿੰਦੇ ਜਿਸ ਤਰ੍ਹਾਂ ਸਰੀਰ ਦੇ ਉੱਪਰ ਆਪਾਂ ਬਸਤਰ ਪਾਉਂਦੇ ਹਾਂ, ਫਿਰ ਥੋੜ੍ਹੀ ਦੇਰ ਬਾਅਦ ਉਹ ਬਸਤਰ ਪੁਰਾਣੇ ਹੋ ਜਾਂਦੇ ਨੇ, ਉਹ ਸੁੱਟਣੇ ਪੈਂਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਇਹ ਜੀਵਨ ਥੋੜ੍ਹ ਚਿਰਾ ਹੈ। ਐਵੇਂ ਹੀ ਜੇ ਕਹਿੰਦੇ ਕੋਈ ਆਪਾਂ ਕੰਧ ਉੱਪਰ ਤੁਰੇ ਜਾਈਏ ਅਤੇ ਸੋਚੀਏ ਪਤਾ ਨਹੀਂ ਕੰਧ ਦਾ ਜਿਹੜਾ ਅਖੀਰਲਾ ਬੰਨਾ ਉਹ ਆਉਣਾ ਨਹੀਂ ਗਾ, ਅੰਤ ਵਾਲਾ, ਕਹਿੰਦੇ ਕਿੱਥੇ ਕੁ ਤੱਕ ਜਾਵਾਂਗੇ, ਕੰਧ ਖਤਮ ਹੋਣੀ ਹੋਣੀ ਆ। ਐਵੇਂ ਹੀ ਕਹਿੰਦੇ ਇਹ ਜੀਵਨ ਆ। ਕਹਿੰਦੇ ਬਸ ਉਹਦੇ ਨਾਮ ਦਾ ਲਾਹਾ ਲਓ। ਜੈਸੇ ਅੰਬ ਕੁੰਡ ਕਰ ਰਾਖਿਓ, ਪਰਤ ਸਿੰਧ ਗਲ ਜਾਹਾ। ਆਵਗ ਆਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਚ ਸਾਹਾ। ਕਹਿੰਦੇ ਕਿ ਜਿਵੇਂ ਹੁਣ ਦੇਖ ਲਓ ਕਿੰਨੀਆਂ ਸੋਹਣੀਆਂ ਉਦਾਹਰਨਾਂ ਦੇ ਕੇ ਸਮਝਾ ਰਹੇ ਨੇ ਕਿ ਸਾਨੂੰ ਸਮਝ ਪੈ ਜਾਏ। Waheguru Ji, ਵਾਹਿਗੁਰੂ। ਕਹਿੰਦੇ ਜਿਵੇਂ ਪਾਣੀ ਦਾ ਹੋਜ ਭਰ ਕੇ ਰੱਖਿਆ ਹੋਵੇ, ਉਹਦੇ ਵਿੱਚ ਕਹਿੰਦੇ ਲੂਣ ਦੀ ਆਪਾਂ ਡਲੀ ਸੁੱਟੀਏ, ਕਹਿੰਦੇ ਉਹ ਜਾਂਦਿਆਂ ਸਾਰ ਹੀ ਗਲ ਜਾਂਦੀ ਆ ਨਾ, ਇਸ ਤਰ੍ਹਾਂ ਹੀ ਕਹਿੰਦੇ ਝਟਪਟ ਉਹ ਗਲ ਜਾਂਦੀ ਹੈ। ਐਵੇਂ ਹੀ ਕਹਿੰਦੇ ਜਦੋਂ ਪਰਮਾਤਮਾ ਦਾ ਹੁਕਮ ਆਉਣਾ ਇੱਥੋਂ ਜਾਣ ਲਈ, ਐਵੇਂ ਕਹਿੰਦੇ ਝਟਪਟ 'ਚ ਉੱਠ ਕੇ ਜਾਣਾ ਪੈਣਾ, ਵੀ ਇੰਨਾ ਕੁ ਟਾਈਮ ਆ ਬਸ। Waheguru Ji, ਵਾਹਿਗੁਰੂ। ਰੇ ਮਨ ਲੇਖੈ ਚਾਲੈ, ਲੇਖੈ ਬੈਸੈ, ਲੇਖੇ ਲੈਂਦਾ ਸਾਹਾ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਉਟਾਹਾ। ਕਹਿੰਦੇ ਹੇ ਮਨ, ਆਪਣੇ ਕਹਿੰਦੇ ਉਹਦਾ ਨਾਮ ਜਪਣ ਵੱਲ ਕਹਿੰਦੇ ਲੱਗ। ਕਹਿੰਦੇ ਕਿਉਂ? ਕਹਿੰਦੇ ਜਿਹੜਾ ਤੇਰਾ ਇੱਥੇ ਸਭ ਕੁਛ ਹੈ ਉਹ ਲੇਖੇ 'ਚ ਆ। ਲੇਖੇ ਵਿੱਚ ਕਹਿੰਦੇ ਤੇਰਾ ਉੱਠਣਾ ਬੈਠਣਾ, ਲੇਖੇ ਵਿੱਚ ਤੇਰੇ ਸਾਹ ਨੇ, ਸਭ ਕੰਮ ਤੇਰੇ ਲੇਖੇ ਵਿੱਚ ਹੋ ਰਹੇ ਨੇ। ਫਿਰ ਜੇ ਲੇਖਾ ਗਿਣਿਆ ਜਾ ਰਿਹਾ, ਨਾਮ ਕਿੰਨਾ ਕੁ ਜਪਿਆ, ਇਹ ਵੀ ਲੇਖੇ 'ਚ ਆ ਨਾ। ਫਿਰ ਨਾਨਕ ਜੀ ਕਹਿੰਦੇ ਨੇ ਉਸ ਸਤਿਗੁਰ ਦੀ ਚਰਨ ਦਾ ਆਸਰਾ ਲੈ, ਉਹਦੀ ਸ਼ਰਨ ਦਾ ਆਸਰਾ ਲੈ, ਸਦਾ ਉਸ ਪਰਮਾਤਮਾ ਦਾ ਨਾਮ ਜਪ, ਉਹਦੀ ਸਿਫਤ ਸਲਾਹ ਕਰ, ਜੇ ਜੀਵਨ ਸਫਲਾ ਕਰਨਾ।
ਆਸਾ ਮਹੱਲਾ ਪੰਜਵਾਂ। ਅਪੁਸ਼ਟ ਬਾਤ ਤੇ ਭਈ ਸੀਦਰੀ, ਦੂਤ ਦੁਸ਼ਟ ਸਜਨਈ। ਅੰਧਕਾਰ ਮਹਿ ਰਤਨ ਪ੍ਰਗਾਸਿਓ, ਮਲੀਨ ਬੁੱਧ ਹਸ਼ਨਈ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ, ਸਤਿਗੁਰ ਮਿਲਈ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਜਦੋਂ ਕਹਿੰਦੇ ਜੀਵ ਤੇ ਕਿਰਪਾ ਹੋਈ ਉਸ ਪਰਮੇਸ਼ਰ ਦੀ, ਫਿਰ ਕਹਿੰਦੇ ਜੀਵ ਨੂੰ ਬੜਾ ਸੁੱਖ ਹੋਇਆ। ਕਹਿੰਦੇ ਕਿਉਂ? ਕਹਿੰਦੇ ਉਹਨੇ ਕਹਿੰਦੇ ਨਾਮ ਫਲ ਪਾ ਲਿਆ, ਕਿਉਂਕਿ ਸਤਿਗੁਰ ਦੇ ਨਾਲ ਮਿਲਾਪ ਹੋ ਗਿਆ। ਫਿਰ ਸਤਿਗੁਰ ਦੇ ਨਾਲ ਮਿਲਾਪ ਹੋਣ ਤੇ ਉਸ ਜੀਵ ਦੀ ਸਾਰੀਆਂ ਜੋ ਪੁੱਠੀਆਂ ਹੋਈਆਂ ਸੀ ਉਹਦੀਆਂ ਚੀਜ਼ਾਂ, ਉਹਦੇ ਸਭ ਮਤਲਬ ਜਿਹੜੇ ਕੰਮ ਪੁੱਠੇ ਸੀ ਉਹ ਸਭ ਸਿੱਧੇ ਪੈ ਗਏ। ਉਹਦੇ ਜਿਹੜੇ ਗਿਆਨ ਇੰਦਰੇ ਉਹਦੇ ਹੀ ਵੈਰੀ ਪਏ ਸੀ, ਉਹਦੇ ਵੱਸ 'ਚ ਨਹੀਂ ਸੀ, ਹੁਣ ਉਹਦੇ ਮਿੱਤਰ ਬਣ ਗਏ, ਉਹਦੇ ਵੱਸ ਵਿੱਚ ਆ ਗਏ। ਕਹਿੰਦੇ ਜੋ ਅਗਿਆਨਤਾ ਦਾ ਹਨੇਰਾ ਉਹਦੇ ਅੰਦਰ ਸੀ, ਉੱਥੇ ਹੁਣ ਪਰਮਾਤਮਾ ਦੇ ਨਾਮ ਦਾ ਆਤਮਿਕ ਚਾਨਣ ਦਾ ਪ੍ਰਕਾਸ਼ ਹੋ ਗਿਆ। ਉਹਦੀ ਜਿਹੜੀ ਮਲੀਨ ਬੁੱਧ ਸੀਗੀ ਉਹ ਹੁਣ ਸੁਮੱਤ ਹੋ ਗਈ, ਉਹ ਚੰਗੀ ਬੁੱਧੀ ਬਣ ਗਈ। ਇੰਨੇ ਉਹਦੇ 'ਚ ਚੰਗੇ ਕਰਮ ਉਹਦੇ ਹੋ ਗਏ ਜਦੋਂ ਉਹਦਾ ਗੁਰੂ ਦੇ ਨਾਲ ਮਿਲਾਪ ਹੋਇਆ। ਮੋਹਿ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਸੰਗ ਬੈਠਨੋ ਕਹੀ ਨ ਪਾਵਤ, ਹੁਣ ਸਗਲ ਚਰਨ ਸੇਵਈ। ਕਹਿੰਦੇ ਗੁਰੂ ਦੀ ਸ਼ਰਨ ਆਉਣ ਦੇ ਨਾਲ, ਨਾਮ ਜਪਣ ਦੇ ਨਾਲ ਹੁਣ ਕੀ ਹੋਇਆ? ਕਹਿੰਦੇ ਮੈਨੂੰ ਕੋਈ ਨਹੀਂ ਸੀ ਜਾਣਦਾ, ਹੁਣ ਕਹਿੰਦੇ ਕੀ ਹੋਇਆ? ਹੁਣ ਕਹਿੰਦੇ ਮੈਂ ਸਾਰੇ ਕਹਿੰਦੇ ਭਵਨਾਂ ਦੇ ਵਿੱਚ ਪ੍ਰਗਟ ਹੋ ਗਿਆ। ਕਹਿੰਦੇ ਮੇਰੀ ਸ਼ੋਭਾ ਹੋ ਗਈ, ਮੈਨੂੰ ਸਾਰੇ ਜਾਣਨ ਲੱਗ ਗਏ। ਜਿੱਥੇ ਕਹਿੰਦੇ ਮੇਰੇ ਕੋਲ ਕੋਈ ਪਹਿਲਾਂ ਬੈਠਦਾ ਨਹੀਂ ਸੀ, ਹੁਣ ਸਾਰੇ ਮੇਰੇ ਚਰਨਾਂ ਦੀ ਸੇਵਾ ਕਰਨ ਲੱਗ ਪਏ। ਇਹ ਸੋਭਾ ਉਹਦੇ ਨਾਮ ਦੀ ਆ। ਆਡ ਆਡ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਏਕ ਬੋਲ ਵੀ ਖਪਤੋ ਨਾਹੀ, ਸਾਧ ਸੰਗਤ ਸੀਤ ਲਈ। ਕਹਿੰਦੇ ਪਹਿਲਾਂ ਕੀ ਸੀ, ਜਦੋਂ ਮੈਂ ਨਾਮ ਨਹੀਂ ਸੀ ਜਪਦਾ, ਕਹਿੰਦੇ ਮੈਂ ਅੱਧੀ ਅੱਧੀ ਕੌਡੀ ਲਈ ਮੁਹਤਾਜ ਹੋਇਆ ਫਿਰਦਾ ਸੀ, ਕਹਿੰਦੇ ਪੈਸੇ ਦੇ ਪਿੱਛੇ ਭੱਜਿਆ ਫਿਰਦਾ ਸੀ। ਹੁਣ ਕਹਿੰਦੇ ਉਹਦਾ ਨਾਮ ਜਪਣ ਦੇ ਨਾਲ ਮੇਰੀ ਸਾਰੀ ਤ੍ਰਿਸ਼ਨਾ ਹੀ ਖਤਮ ਹੋ ਗਈ ਆ।
ਕਹਿੰਦੇ ਪਹਿਲਾਂ ਕਿਸੇ ਦਾ ਮੈਨੂੰ ਇੱਕ ਵੀ ਮਾੜਾ ਬੋਲ ਬੋਲਿਆ, ਖਰਮਾ ਬੋਲ ਬੋਲਿਆ, ਮੇਰੇ ਤੋਂ ਝੱਲਿਆ ਨਹੀਂ ਸੀ ਜਾਂਦਾ। ਹੁਣ ਉਹਦਾ ਨਾਮ ਜਪਿਆ, ਸੰਗਤ ਦੇ ਵਿੱਚ ਗੁਰੂ ਦੀ ਸ਼ਰਨ ਲਿਆ, ਮੇਰੇ ਅੰਦਰ ਠੰਡ ਵਰਤ ਗਈ ਹੈ। ਕਹਿੰਦੇ ਮੇਰਾ ਹਿਰਦਾ ਸੀਤਲ ਹੋ ਗਿਆ। ਏਕ ਜੀ ਗੁਣ ਕਵਨ ਵਖਾਨੈ, ਅਗਮ ਅਗਮ ਅਗਮਈ। ਦਾਸ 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 ਕੋ ਕਰਿਓ, ਜਨ ਨਾਨਕ ਹਰ ਸਰਣਈ। ਕਹਿੰਦੇ ਮੈਂ ਉਸ ਇੱਕ ਜੀ, ਕਹਿੰਦੇ ਉਸ ਪਰਮੇਸ਼ਰ ਦੇ ਕਿੰਨੇ ਕੁ ਗੁਣ ਬਿਆਨ ਕਰ ਸਕਦਾ। ਉਹ ਤੇ ਕਹਿੰਦੇ ਅਗੰਮ ਹੈ, ਅਗੰਮ ਹੈ, ਸਾਡੀ ਪਹੁੰਚ ਤੋਂ ਪਰੇ ਹੈ। ਉਹਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹਦੇ ਗੁਣ ਗਿਣੇ ਨਹੀਂ ਜਾ ਸਕਦੇ। ਕਹਿੰਦੇ ਸਾਡੀ ਸਮਝ ਤੋਂ ਬਾਹਰ ਹੈ। ਨਾਨਕ ਜੀ ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੀ ਸ਼ਰਨ ਆਏ ਆ, ਸਾਨੂੰ ਆਪਣੇ ਦਾਸਾਂ ਦੇ ਦਾਸਾਂ ਦੇ ਦਾਸ ਬਣਾ ਲਓ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ ਤੋਟੇ ਕੋ ਬੇਗਤਾਇਆ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ ਤੋਟੇ ਕੋ ਬੇਗਤਾਇਆ। ਸਸਤ ਵਖਰ ਤੂੰ ਕਿਨੈ ਨਾਹੀ, ਪਾਪੀ ਬਾਧਾ ਰੇ ਨਾਇਆ। ਸਤਿਗੁਰ ਤੇਰੀ ਆਸ ਆਇਆ, ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਏਹਾ ਓਟਾਇਆ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਦੱਸਦੇ ਨੇ, ਕਹਿੰਦੇ ਹੇ ਜੀਵ, ਤੂੰ ਜਿਹੜੀ ਤਾਂ ਤੇਰੇ ਕੰਮ ਆਉਣ ਵਾਲੀ ਚੀਜ਼ ਆ, ਜਿਹੜੀ ਤੇਰੇ ਲਾਭ ਵਾਲੀ ਚੀਜ਼ ਆ, ਉਹਦੇ ਲਈ ਕਹਿੰਦੇ ਤੂੰ ਆਲਸ ਕਰਦਾ। ਜਿਹਦੇ ਨਾਲ ਤੈਨੂੰ ਨੁਕਸਾਨ ਹੁੰਦਾ ਉਹਦੇ ਤੂੰ ਪਿੱਛੇ ਭੱਜਿਆ ਫਿਰਦਾ। ਨੁਕਸਾਨ ਹੈਗਾ ਮਾਇਆ ਦੇ ਪਿੱਛੇ ਭੱਜਣ ਦਾ, ਉਹਦੇ ਕਹੇ ਤੂੰ ਬੜੀ ਜ਼ੋਰ ਸ਼ੋਰ ਨਾਲ ਭੱਜ ਰਿਹਾ ਪਿੱਛੇ। ਲਾਭ ਹੈਗਾ ਪਰਮਾਤਮਾ ਦਾ ਨਾਮ ਜਪਣ ਦਾ, ਉਹਦੇ ਲਈ ਤੂੰ ਆਲਸ ਕਰ ਰਿਹਾ। ਕਹਿੰਦੇ ਜਿਹੜਾ ਤਾਂ ਤੇਰੇ ਕੰਮ ਆਉਣ ਵਾਲੀ ਹੈਗੀ ਚੀਜ਼, ਉਹਦੇ ਲਈ ਤਾਂ ਤੂੰ ਆਲਸ ਹੀ ਕਰਦਾ, ਉਹਦੇ ਲਈ ਤੂੰ ਕੋਈ ਮਿਹਨਤ ਨਹੀਂ ਕਰਨਾ ਚਾਹੁੰਦਾ ਕਿ ਮੈਂ ਵਾਹਿਗੁਰੂ ਦਾ ਨਾਮ ਜਪਾਂ। ਕਹਿੰਦੇ ਜਿਹੜੇ ਮਾੜੇ ਕੰਮ ਨੇ, ਕਹਿੰਦੇ ਉਹਨਾਂ ਦੇ ਨਾਲ ਤੂੰ ਗਲਤਾਨ ਹੋਇਆ ਫਿਰਦਾ। ਕਹਿੰਦੇ ਹੇ ਸਤਿਗੁਰੂ ਜੀ, ਸਾਨੂੰ ਤੁਹਾਡੇ ਹੀ ਤੇ ਕਹਿੰਦੇ ਆਸ ਹੈ, ਤੁਹਾਡੇ ਤੇ ਕਹਿੰਦੇ ਸਾਨੂੰ ਭਰੋਸਾ ਹੈ। ਕਹਿੰਦੇ ਹੇ ਪਾਰਬ੍ਰਹਮ ਜੀ, ਤੁਹਾਡਾ ਕਹਿੰਦੇ ਸੁਣਿਆ ਹੈ, ਤੁਹਾਡਾ ਬਿਰਦ ਹੈ ਕਿ ਜਿਹੜੇ ਪਵਿੱਤਰ ਨਹੀਂ ਹੈਗੇ, ਅਪਵਿੱਤਰ ਨੇ, ਉਹਨਾਂ ਨੂੰ ਤੁਸੀਂ ਪਵਿੱਤਰ ਕਰਦੇ ਹੋ। ਤੁਹਾਡਾ ਨਾਮ ਅਪਵਿੱਤਰ ਨੂੰ ਪਵਿੱਤਰ ਕਰਨ ਵਾਲਾ ਹੈ। ਤੇ ਕਹਿੰਦੇ ਅਸੀਂ ਤੁਹਾਡਾ ਹੀ ਸਹਾਰਾ ਤੱਕਦੇ ਹਾਂ, ਤੁਹਾਡਾ ਹੀ ਓਟ ਲੈਂਦੇ ਹਾਂ। ਕਹਿੰਦੇ ਤੁਸੀਂ ਸਾਡੇ ਤੇ ਮਿਹਰ ਕਰੋ।
ਗੰਦਣ ਵੈਣ ਸੁਣੈ ਉਰਝਾਵੈ, ਨਾਮ ਲੈਤ ਅਲਕਾਇਆ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਕਹਿੰਦੇ ਜੀਵ ਜਿਹੜੇ ਤਾਂ ਮਾੜੇ ਕਹਿੰਦੇ ਹੈਗੇ ਨੇ, ਕੋਈ ਵੀ ਇਸ ਤਰ੍ਹਾਂ ਗਾਣੇ ਚੱਲ ਰਹੇ ਨੇ, ਕੋਈ ਇਸ ਤਰ੍ਹਾਂ ਦੇ ਹੋਰ ਸਮਾਜ ਵਿੱਚ ਜਿਹੜੀਆਂ ਮਾੜੀਆਂ ਚੀਜ਼ਾਂ ਚੱਲ ਰਹੀਆਂ ਨੇ, ਉਹਨਾਂ ਨੂੰ ਤਾਂ ਕਹਿੰਦੇ ਬਹੁਤ ਸੁਣਦੇ ਨੇ, ਪਰ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਤੋਂ ਘੋਲ ਕਰਦੇ ਨੇ। ਕਹਿੰਦੇ ਇਸ ਗੱਲ ਤੋਂ ਹੀ ਮੈਨੂੰ ਯਾਦ ਆਇਆ ਸੰਗਤ ਜੀ, ਜਿਸ ਤਰ੍ਹਾਂ ਹੁਣ ਆਪਾਂ ਇਹ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਪਹਿਲਾਂ ਤਾਂ ਆਪਾਂ ਗੁਰਬਾਣੀ ਦੀ ਵਿਚਾਰ ਉਸ ਤਰ੍ਹਾਂ ਕਰਦੇ ਸੀ ਨਾ, ਉਹਦਾ ਪਤਾ ਨਹੀਂ ਸੀ ਲੱਗਦਾ ਕਿ ਕਿੰਨੀ ਕੁ ਸੰਗਤ ਸੁਣ ਰਹੀ ਹੈ। ਹੁਣ ਜੋ ਆਪਾਂ ਦੂਸਰੇ ਤਰ੍ਹਾਂ YouTube ਵਾਲੀ ਜਦੋਂ ਆਡੀਓ ਬਣਦੀ ਆ, ਉਹਦੇ 'ਤੇ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਮਤਲਬ ਵਿਊਜ਼ ਨੇ ਜਾਂ ਕਿਸ ਤਰ੍ਹਾਂ ਨਾ। ਤਾਂ ਤਕਰੀਬਨ ਦਾਸੀ 60-62 ਸਰੀਰਾਂ ਤੱਕ ਇਹ ਹਰ ਰੋਜ਼ ਗੁਰਬਾਣੀ ਦਾ ਜਿੱਦਾਂ ਜਿਹੜੀ ਵਿਚਾਰ ਆ ਦਾਸੀ ਵੱਲੋਂ ਭੇਜੀ ਜਾਂਦੀ ਆ, ਅਤੇ ਉਹਦੇ ਵਿੱਚੋਂ ਤਕਰੀਬਨ ਮੇਰੇ ਖਿਆਲ 'ਚ ਹਰ ਰੋਜ਼ ਜੋ ਸੰਗਤ ਸੁਣਦੀ ਹੈ ਉਹ ਸ਼ਾਇਦ 10, 12, ਚਲੋ 15 ਵੀ ਕਹਿ ਲਈਏ। ਉਹ 15 ਦੇ ਵਿੱਚੋਂ ਵੀ ਮਤਲਬ ਇਹ ਬਾਣੀ ਦਾ ਅਸਰ ਵੀ ਕਿਵੇਂ ਹੋ ਰਿਹਾ ਕਿਸੇ ਦੇ ਹਿਰਦੇ 'ਤੇ, ਅਤੇ ਵਾਹਿਗੁਰੂ ਜਾਣੇ। ਇਸੇ ਲਈ ਗੁਰਬਾਣੀ 'ਚ ਆਉਂਦਾ ਕਿ ਕੋਟਨ ਮੇ ਏਕ ਬਾਣੀ ਉਹਦੀ ਅਸਰ ਕਰ ਜਾਏ, ਮਨ 'ਤੇ ਚੋਟ ਲਾ ਜਾਏ, ਉਹਦੀ ਮਿਹਰ ਆ। ਬੜਾ ਔਖਾ ਉਹਦਾ ਨਾਂ ਲੈਣਾ, ਪਰ ਜਦੋਂ ਉਹ ਮਿਹਰ ਕਰ ਦਿੰਦਾ ਬੜਾ ਹੀ ਸੌਖਾ ਉਹਦਾ ਨਾਮ ਲੈਣਾ। ਦੋਨੋਂ ਹੀ ਗੱਲਾਂ ਨੇ, ਹੈ ਉਹਦੀ ਮਿਹਰ ਹੈ, ਉਹਦੀ ਮਿਹਰ ਦੀ ਨਜ਼ਰ ਹੋ ਜਾਵੇ ਸਭ 'ਤੇ, ਫਿਰ ਸੌਖਾ ਹੀ ਸੌਖਾ। Waheguru Ji, Waheguru Ji. ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਵੀ ਜੋ ਤਾਂ ਉਹਦਾ ਨਾਮ ਲੈਣਾ ਉਹਦੇ ਲਈ ਜੀਵ ਆਲਸ ਕਰਦਾ, ਹੋਰ ਬਾਕੀ ਜਿਹੜੇ ਕਹਿੰਦੇ ਗੀਤ ਗਾਣੇ ਨੇ ਉਹ ਕਹਿੰਦੇ ਬੜੇ ਖੁਸ਼ ਹੋ ਕੇ ਸੁਣਦਾ। ਕਹਿੰਦੇ ਦੂਜਿਆਂ ਦੀ ਨਿੰਦਾ ਚੁਗਲੀ ਕਰਨੀ ਆ, ਬੜਾ ਖੁਸ਼ ਹੁੰਦਾ। ਕਹਿੰਦੇ ਹਰ ਇੱਕ ਗੱਲ ਕਹਿੰਦੇ ਜੀਵ ਨੇ ਉਲਟੀ ਸਮਝੀ ਹੋਈ ਆ, ਜਿਹੜੀ ਚੀਜ਼ ਮਾੜੀ ਆ ਉਹਨੂੰ ਚੰਗੀ ਸਮਝਦਾ, ਜਿਹੜੀ ਚੰਗੀ ਆ ਉਹਦੇ ਲਈ ਆਲਸ ਕਰਦਾ। ਪਰ ਤਨ ਪਰ ਤਨ ਪਰਤੀ ਨਿੰਦਾ, ਅਖਾਦ ਖਾਹੇ ਹਰ ਕਾਇਆ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਨਤ ਛੋਹਾਇਆ।
ਕਹਿੰਦੇ ਪਰਾਇਆ ਧਨ, ਪਰਾਇਆ ਰੂਪ ਤੱਕਣਾ, ਪਰਾਈ ਨਿੰਦਾ ਕਰਨੀ, ਜੋ ਚੀਜ਼ਾਂ ਨਹੀਂ ਖਾਣੀਆਂ ਉਹਨਾਂ ਨੂੰ ਖਾਣਾ, ਇਹ ਜੀਵਾਂ 'ਚ ਕਹਿੰਦੇ ਚੱਲ ਰਿਹਾ। ਜਿਹੜਾ ਸੱਚਾ ਧਰਮ ਆ ਉਹਦਾ ਨਾਮ ਜਪਣਾ, ਉਹਦੇ 'ਚ ਕਹਿੰਦੇ ਜੀਵ ਨੂੰ ਪ੍ਰੇਮ ਨਹੀਂ ਹੈਗਾ। ਕਹਿੰਦੇ ਸੱਚੇ ਧਰਮ ਦੀ ਗੱਲ ਸੁਣਨ ਤੋਂ ਜੀਵ ਝਿਜਕਦਾ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰਿ ਨਾਇਆ। ਨਾਨਕ ਆਹੇ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਕਹਿੰਦੇ ਹੇ ਦੀਨਾ ਤੇ ਦਿਆਲ ਕਿਰਪਾਲੂ ਪਰਮਾਤਮਾ ਜੀ, ਮਾਲਕ ਜੀ, ਤੇਰੇ ਨਾਮ ਦੀ ਟੇਕ ਤੇਰੇ ਭਗਤਾਂ ਨੂੰ ਆ, ਤੇਰੇ ਭਗਤ ਤੇਰੇ ਨਾਮ ਦੇ ਆਸਰੇ ਨੇ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਨਾਨਕ ਵੀ ਚਾਹ ਕੇ ਪਰਮਾਤਮਾ ਜੀ ਤੁਹਾਡੀ ਸ਼ਰਨ ਆਇਆ ਹੈ ਤੇ ਨਾਨਕ ਜੀ ਦੀ ਸ਼ਰਨ ਆਏ ਦੀ ਲਾਜ ਤੁਸੀਂ ਆਪ ਰੱਖਿਓ ਆਪਣਾ ਬਣਾ ਕੇ। ਸਾਡੇ ਜੀਵਾਂ ਲਈ ਕਹਿ ਰਹੇ ਨੇ ਕਿ ਜੋ ਵੀ ਜੀਵ ਪਰਮੇਸ਼ਰ ਜੀ ਤੁਹਾਡੀ ਸ਼ਰਨ ਆਉਂਦੇ ਨੇ, ਤੁਸੀਂ ਆਪ ਲਾਜ ਰੱਖੀ, ਉਹਨਾਂ ਨੂੰ ਆਪਣੇ ਸੇਵਕ ਬਣਾ ਲੈਣਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, Waheguru Ji, ਵਾਹਿਗੁਰੂ।